ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਜੀ ਤੁਹਾਡਾ ਆਪਣੇ ਚੈਨਲ 'ਤੇ। ਆਪਾਂ ਅੱਜ ਬਣਾ ਰਹੇ ਹਾਂ ਜੀ ਸਲਗਮਾਂ ਦੀ ਸਬਜ਼ੀ ਚੁੱਲ੍ਹੇ 'ਤੇ। ਸਰਦੀ ਆ ਗਈ, ਚੁੱਲ੍ਹਾ ਆਪਾਂ ਨੇ ਬਾਲਣਾ ਸਟਾਰਟ ਕਰਤਾ। ਇੱਧਰ ਦੇਖੋ, ਆਪਣੀ ਅੱਗ ਚੱਲ ਰਹੀ ਹੈਗੀ। ਚੁੱਲ੍ਹੇ 'ਚ ਅੱਗ ਮਚਾ ਲਈ ਆਪਾਂ ਨੇ। ਉੱਪਰ ਰੱਖੀ ਆਪਾਂ ਨੇ ਪਤੀਲੀ। ਇੱਧਰ ਆਪਾਂ ਨੇ ਮਸਾਲਾ ਤਿਆਰ ਕਰ ਲਿਆ, ਅਦਰਕ, ਪਿਆਜ਼ ਪਾ ਕੇ, ਟਮਾਟਰ ਪਾ ਕੇ, ਵਿੱਚ ਲਸਣ ਪਾ ਕੇ ਇਹਨੂੰ ਆਪਾਂ ਮਸਾਲੇ ਨੂੰ ਕੁੰਡੇ ਸੋਟੇ 'ਚ ਪੀਸ ਲਵਾਂਗੇ। ਇੱਧਰ ਆਪਣਾ ਸਰ੍ਹੋਂ ਦਾ ਤੇਲ ਰੱਖਿਆ ਹੋਇਆ ਗਰਮ ਕਰਨਾ। ਆਪਾਂ ਨੇ ਜੀਰਾ ਪਾਤਾ। ਆਪਾਂ ਸਲਗਮਾਂ ਦੀ ਸਬਜ਼ੀ ਵਿੱਚ ਥੋੜ੍ਹੇ ਜਿਹੇ ਇੱਕ ਦੋ ਆਲੂ ਪਾਏ ਨੇਗੇ। ਇਸ ਤਰ੍ਹਾਂ ਬਣਾਵਾਂਗੇ, ਤੁਸੀਂ ਬਣਾ ਕੇ ਦੇਖਿਓ ਜੀ, ਬਹੁਤ ਟੇਸਟੀ ਲੱਗਦੀ ਹੈ। ਇਸ ਤਰੀਕੇ ਨਾਲ ਆਪਾਂ ਨੇ ਸ਼ਲਗਮ ਅਤੇ ਆਲੂ ਕੱਟੇ ਹੋਏ ਸੀ ਜਿਹੜੇ ਵਾਸ਼ ਕਰਕੇ ਰੱਖੇ ਹੋਏ ਸੀ, ਆਪਾਂ ਨੇ ਪਤੀਲੀ 'ਚ ਪਾ ਤੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ, ਫਰਾਈ ਸ਼ਲਗਮ ਬਣਾਵਾਂਗੇ। ਇਹਨਾਂ 'ਚ ਜੋ ਐਕਸਟਰਾ ਪਾਣੀ ਹੁੰਦਾ ਸਾਰਾ ਮੱਚ ਜੂਗਾ। ਇਸ ਤਰ੍ਹਾਂ ਚੁੱਲ੍ਹੇ 'ਤੇ ਬਣਾਏ ਹੋਏ ਸ਼ਲਗਮ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇਗੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ, ਜੋ ਕਿ ਇਹ ਤੇਲ ਛੱਡ ਦੇਣਗੇ, ਸੌਰੀ, ਪਾਣੀ ਛੱਡ ਦੇਣਗੇ। ਇਹਨਾਂ 'ਚ ਪਾਣੀ ਬਹੁਤ ਜ਼ਿਆਦਾ ਹੁੰਦਾ ਹੈਗਾ। ਆਪਾਂ ਇਸ ਤਰ੍ਹਾਂ ਭੁੰਨਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਚੁੱਲ੍ਹੇ 'ਤੇ ਅੱਗ ਚੱਲ ਰਹੀ, ਆਪਾਂ ਨਾਲ ਨਾਲ ਸੇਕ ਰਹੇ ਹਾਂ, ਨਾਲ ਨਾਲ ਸ਼ਲਗਮਾਂ ਦਾ ਪਾਣੀ। ਆਹ ਦੇਖੋ ਕਿੰਨਾ ਪਾਣੀ ਛੱਡਤਾ। ਇਹ ਦੇਖੋ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸ਼ਲਗਮਾਂ ਨੇ ਪਾਣੀ ਛੱਡਤਾ। ਜੇਕਰ ਆਪਾਂ ਪਹਿਲਾਂ ਮਸਾਲਾ ਫਰਾਈ ਕਰਕੇ ਵਿੱਚ ਸ਼ਲਗਮ ਪਾਉਂਦੇ ਸੀ ਤਾਂ ਫਿਰ ਸ਼ਲਗਮ ਹੋਰ ਹੀ ਤਰ੍ਹਾਂ ਦੇ ਫਿੱਕਲੇ ਜਿਹੇ ਬਣ ਜਾਣੇ ਸੀਗੇ, ਵਧੀਆ ਨਹੀਂ ਬਣਦੇਗੇ। ਇਸ ਤਰ੍ਹਾਂ ਬਣਾ ਕੇ ਦੇਖਿਓ। ਆਹ ਦੇਖੋ ਕਿੰਨਾ ਪਾਣੀ ਛੱਡਤਾ ਇਹਨਾਂ ਨੇ। ਇਹ ਆਪਾਂ ਸਾਰਾ ਪਾਣੀ ਮਚਾਵਾਂਗੇ। ਇਹ ਦੇਖੋ ਜੀ, ਇਹ ਤੇਲ ਨਹੀਂ ਹੈਗਾ, ਪਾਣੀ ਹੈਗਾ। ਤੇਲ ਤਾਂ ਆਪਣਾ ਸ਼ਲਗਮਾਂ 'ਚ ਚਲਿਆ ਗਿਆ ਹੈਗਾ। ਹੁਣ ਇਹਨੇ ਚੰਗੀ ਤਰ੍ਹਾਂ ਇਹਨਾਂ ਨੂੰ ਫਰਾਈ ਕਰਕੇ ਆਪਾਂ ਭੁੰਨਣ ਤੋਂ ਬਾਅਦ ਫਿਰ ਮਸਾਲਾ ਪਾਵਾਂਗੇ ਇਹਨਾਂ ਵਿੱਚ। ਬਾਕੀ ਸਾਡੀ ਵੀਡੀਓਜ਼ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਹੁੰਦੀਆਂ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਕਮੈਂਟ ਕਰਕੇ ਦੱਸਿਆ ਕਰੋ, ਜੇਕਰ ਕੋਈ ਵੀਡੀਓ ਵਿੱਚ ਘਾਟ ਹੁੰਦੀ ਹੈ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ। ਆਹ ਦੇਖੋ ਜੀ, ਅੱਗ ਚੱਲ ਰਹੀ ਹੈ। ਸਿਆਲ ਵਿੱਚ, ਸਰਦੀ ਦੇ ਮੌਸਮ ਵਿੱਚ ਤਾਂ ਅੱਗ ਦਾ ਬਹੁਤ ਨਜ਼ਾਰਾ ਹੈ ਜੀ, ਅੱਗ ਬਿਨਾਂ ਨਹੀਂ ਸਰਦਾ। ਦੇਖੋ, ਆਪਣੇ ਸ਼ਲਗਮ ਚੰਗੀ ਤਰ੍ਹਾਂ ਭੁੱਜ ਚੁੱਕੇ ਨੇਗੇ। ਹੁਣ ਆਪਾਂ ਇਹਨਾਂ ਵਿੱਚ ਪਾਵਾਂਗੇ ਜੋ ਕੁੰਡੇ ਸੂਟੇ ਦਾ ਤਿਆਰ ਕਰਿਆ ਹੋਇਆ ਮਸਾਲਾ ਹੈ। ਆਹ ਦੇਖੋ ਜੀ, ਆਪਾਂ ਸਾਰਾ ਮਸਾਲੇ ਵਿੱਚ ਬੇਸਿਕ ਮਸਾਲੇ ਵੀ ਪਾ ਲਏ ਸੀ, ਜਿਹੜੇ ਕਿ ਨਮਕ, ਮਿਰਚ, ਹਲਦੀ ਵਗੈਰਾ ਪਾਉਣੇ ਸੀ ਆਪਾਂ ਨੇ, ਸੁੱਕਾ ਧਨੀਆ, ਕਾਲੀ ਮਿਰਚ। ਇਹ ਦੇਖੋ, ਆਪਾਂ ਪਾਣੀ ਬਿਲਕੁਲ ਵੀ ਨਹੀਂ ਪਾਵਾਂਗੇ ਸ਼ਲਗਮਾਂ 'ਚ। ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਇਸ ਤਰ੍ਹਾਂ ਬਣਾ ਕੇ ਖਾ ਕੇ ਜ਼ਰੂਰ ਦੱਸਿਓ ਜੀ। Thank you ਸਾਰੇ ਜਣਿਆਂ ਦਾ ਆਪਣੇ ਚੈਨਲ 'ਤੇ ਆਉਣ ਲਈ। ਉਸ ਤੋਂ ਬਾਅਦ ਆਪਾਂ ਨੇ ਬਣਾਈ ਜੀ ਚੁੱਲ੍ਹੇ ਦੀ ਰੋਟੀ। ਆਪਾਂ ਹੁਣ ਸਾਰਾ ਸਰਦੀ ਦਾ ਮੌਸਮ ਚੁੱਲ੍ਹੇ 'ਤੇ ਰੋਟੀ ਬਣਾਵਾਂਗੇ। ਦੇਖੋ, ਅੱਗ ਚੱਲਦੀ ਹੈ, ਕਿੰਨੀ ਸੋਹਣੀ ਲੱਗਦੀ ਹੈ। ਅੱਗ ਦਾ ਕਲਰ ਕਿੰਨਾ ਸੋਹਣਾ ਆ ਰਿਹਾ ਹੈਗਾ। ਇਸ ਤਰ੍ਹਾਂ ਚੁੱਲ੍ਹੇ ਦੀ ਰੋਟੀ ਅਤੇ ਚੁੱਲ੍ਹੇ ਦਾ ਸਬਜ਼ੀ ਬਣੀ ਹੋਈ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈਗੀ।
ਦੇਖੋ ਜੀ, ਆਪਣੀ ਸਬਜ਼ੀ ਵੀ ਬਣ ਗਈ ਤੇ ਰੋਟੀ ਵੀ ਬਣ ਗਈ ਹੈਗੀ। ਚੁੱਲ੍ਹੇ 'ਤੇ ਰੋਟੀ ਹੈ ਜਿਹੜੀ ਬਹੁਤ ਜ਼ਿਆਦਾ ਟੇਸਟੀ ਰੜਦੀ ਹੈ। ਗੈਸ 'ਤੇ ਉਨੀ ਜ਼ਿਆਦਾ ਟੇਸਟੀ ਨਹੀਂ ਬਣਦੀ ਜਿੰਨੀ ਚੁੱਲ੍ਹੇ ਦੀ ਰੋਟੀ ਟੇਸਟੀ ਬਣਦੀ ਹੈ ਜੀ। ਦੇਖੋ ਜੀ, ਆਪਣੀ ਰੋਟੀ ਫੁੱਲ ਗਈ ਹੈਗੀ। ਆਪਾਂ ਨੇ ਚੰਗੀ ਤਰ੍ਹਾਂ ਰਾੜ ਲਈ ਹੈ। ਆਹ ਦੇਖੋ ਜੀ, ਆਪਣੀ ਰੋਟੀ ਕਿੰਨੀ ਸੋਹਣੀ ਰੜੀ ਹੈ ਸਾਰੇ ਪਾਸਿਆਂ ਤੋਂ। Thank you ਜੀ ਸਾਰਿਆਂ ਦਾ।